ਸਤਿ ਸ਼੍ਰੀ ਅਕਾਲ, ਮੈਂ ਰਾਘਵ ਜੈਨ ਤੇ ਤੁਸੀਂ ਵੇਖ ਰਹੇ ਹੋ The Summer News। ਕਹਿ ਸਕਦੇ ਹੁਣ ਚਾਰ ਤਰੀਕ ਨੂੰ ਜਿਹੜੇ ਨਤੀਜੇ ਐਲਾਨੇ ਜਾਓਗੇ, ਜਿਸ ਨੂੰ ਲੈ ਕੇ ਤਿਆਰੀਆਂ ਜਿਹੜੀ ਕਿ ਕੀਤੀਆਂ ਗਈਆਂ। ਤਸਵੀਰਾਂ ਤੁਹਾਨੂੰ ਦਿਖਾ ਰਹੇ ਜਲੰਧਰ ਦੇ ਸਪੋਰਟਸ ਕਾਲਜ ਦੀ, ਜਿੱਥੇ ਕਿ ਵੱਖ-ਵੱਖ ਈਵੀਐਮ ਮਸ਼ੀਨਾਂ ਆਈ ਹੋਈਆਂ, ਵੱਖ-ਵੱਖ ਸੈਂਟਰ ਬਣਿਆ, ਕਿਉਂਕਿ ਜਲੰਧਰ ਵਿੱਚ ਨੌਂ ਹਲਕੇ ਹੈ ਤੇ ਉਸ ਹਿਸਾਬ ਨਾਲ ਜਿਹੜਾ ਕੀ ਹੈ ਇਹ ਚੀਜ਼ਾਂ ਡਿਵਾਈਡ ਕੀਤੀ ਗਈ ਹੈ, ਕਿਉਂਕਿ ਕੰਪੀਟੀਸ਼ਨ ਇਸ ਵਾਰੀ ਕਾਫੀ ਤਕੜਾ ਜਿਹੜਾ ਕਿ ਦੇਖਣ ਨੂੰ ਮਿਲਿਆ ਸੀਗਾ। ਗੱਲ ਕਰੀਏ ਜਲੰਧਰ ਸੀਟ ਦੀ ਤਾਂ ਇਸ ਵਾਰੀ ਪੰਜ ਤਰਫਾ ਮੁਕਾਬਲਾ ਸੀ, ਕਿਉਂਕਿ ਦੋ ਹਜ਼ਾਰ ਉੱਨੀ ਤੱਕ ਅਸੀਂ ਦੇਖਦੇ ਸੀਗੇ ਕਿ ਅਕਾਲੀ ਵਰਸਸ ਕਾਂਗਰਸ ਹੁੰਦਾ ਸੀ ਤਾਂ ਕਾਂਗਰਸ ਦਾ ਗੜ੍ਹ ਮੰਨਿਆ ਜਾਂਦਾ ਸੀਗਾ, ਲੇਕਿਨ ਇਸ ਵਾਰੀ ਜਿਹੜੇ ਕੀ ਹੈ ਪੰਜ ਤਰਫਾ ਮੁਕਾਬਲਾ ਹੈ। ਦੂਜੇ ਪਾਸੇ ਸਿਕਿਉਰਿਟੀ ਦੇ ਜਿਹੜੇ ਕਿ ਪੁਖਤਾ ਇੰਤਜ਼ਾਮ ਕੀਤੇ ਹੋਏ ਆ, ਕਿਸੇ ਵੀ ਵਿਅਕਤੀ ਨੂੰ ਬਿਨਾਂ ਇਜਾਜ਼ਤ ਤੋਂ ਅੰਦਰ ਜਾਣ ਦੀ ਜਿਹੜੀ ਕਿ ਪਰਮਿਸ਼ਨ ਨਹੀਂ ਹੈਗੀ। ਉਸ ਤੋਂ ਇਲਾਵਾ ਦੇਖ ਸਕਦੇ ਹੋ ਕਿ ਅਧਿਕਾਰੀ ਜਿਹੜਾ ਕੀ ਹੈ ਮੌਜੂਦ ਹੈ, ਹਰ ਕਿਸੇ ਨੂੰ ਪੁੱਛਗਿੱਛ ਕਰਨ ਤੋਂ ਬਾਅਦ ਹੀ ਅੰਦਰ ਬਾਹਰ ਜਿਹੜਾ ਕਿ ਜਾਣ ਦਿੱਤਾ ਜਾ ਰਿਹਾ। ਉਸ ਤੋਂ ਇਲਾਵਾ ਕੋਈ ਵੀ ਵਿਅਕਤੀ ਬਿਨਾਂ ਪਰਮਿਸ਼ਨ ਦੇ ਨਾ ਹੀ ਅੰਦਰ ਆ ਸਕਦਾ ਤੇ ਨਾ ਹੀ ਜਿਹੜਾ ਕੀ ਹੈ ਬਾਹਰ ਜਾ ਸਕਦਾ। ਦੂਜੇ ਪਾਸੇ ਟੈਂਟ ਲੱਗਣੇ ਜਿਹੜੇ ਕਿ ਸ਼ੁਰੂ ਹੋ ਚੁੱਕੇ ਹੋਏ ਹੈ ਤਾਂ ਕਿ ਗਰਮੀ ਤੋਂ ਵੱਧ ਤੋਂ ਵੱਧ ਬਚਾਅ ਰਵੇ, ਕਿ ਗਰਮੀ ਦਾ ਟੈਂਪਰੇਚਰ ਚਾਲੀ ਡਿਗਰੀ ਤੋਂ ਉੱਪਰ ਜਾ ਰਿਹਾ ਹੈ ਤੇ ਆਪਣੀ ਸਿਹਤ ਦਾ ਜਿਹੜਾ ਕਿ ਸਾਰੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਧਿਆਨ ਰੱਖਿਆ ਜਾਵੇ। ਬਾਰ-ਬਾਰ ਕਿਹਾ ਜਾ ਰਿਹਾ ਕਿ ਖੁਦ ਨੂੰ ਹਾਈਡਰੇਟ ਰੱਖਿਆ ਜਾਵੇ, ਕਿਉਂਕਿ ਚਾਰ ਤਰੀਕ ਨੂੰ ਸਵੇਰ ਤੋਂ ਜਿਹੜੇ ਕੀ ਹੈ ਨਤੀਜੇ ਆਣੇ ਸ਼ੁਰੂ ਹੋ ਜਾਣੇ ਹੈ ਤੇ ਦੁਪਹਿਰ ਤੱਕ ਜਿਹੜੀ ਕਿ ਤਸਵੀਰ ਕਲੀਅਰ ਹੋ ਜੂਗੀ। ਕੈਮਰਾਮੈਨ ਰਾਜਨ ਦੇ ਨਾਲ ਮੈਂ ਰਾਘਵ ਜੈਨ The Summer News। ਸਤਿ ਸ਼੍ਰੀ ਅਕਾਲ, ਮੈਂ ਰਾਘਵ ਜੈਨ ਤੇ ਤੁਸੀਂ ਵੇਖ ਰਹੇ ਹੋ The Summer News। ਕਹਿ ਸਕਦੇ ਹੁਣ ਚਾਰ ਤਰੀਕ ਨੂੰ ਜਿਹੜੇ ਨਤੀਜੇ ਐਲਾਨੇ ਜਾਓਗੇ, ਜਿਸ ਨੂੰ ਲੈ ਕੇ ਤਿਆਰੀਆਂ ਜਿਹੜੀ ਕਿ ਕੀਤੀਆਂ ਗਈਆਂ। ਤਸਵੀਰਾਂ ਤੁਹਾਨੂੰ ਦਿਖਾ ਰਹੇ ਜਲੰਧਰ ਦੇ ਸਪੋਰਟਸ ਕਾਲਜ ਦੀ, ਜਿੱਥੇ ਕਿ ਵੱਖ-ਵੱਖ ਈਵੀਐਮ ਮਸ਼ੀਨਾਂ ਆਈ ਹੋਈਆਂ, ਵੱਖ-ਵੱਖ ਸੈਂਟਰ ਬਣਿਆ, ਕਿਉਂਕਿ ਜਲੰਧਰ ਵਿੱਚ ਨੌਂ ਹਲਕੇ ਹੈ ਤੇ ਉਸ ਹਿਸਾਬ ਨਾਲ ਜਿਹੜਾ ਕੀ ਹੈ ਇਹ ਚੀਜ਼ਾਂ ਡਿਵਾਈਡ ਕੀਤੀ ਗਈ ਹੈ, ਕਿਉਂਕਿ ਕੰਪੀਟੀਸ਼ਨ ਇਸ ਵਾਰੀ ਕਾਫੀ ਤਕੜਾ ਜਿਹੜਾ ਕਿ ਦੇਖਣ ਨੂੰ ਮਿਲਿਆ ਸੀਗਾ। ਗੱਲ ਕਰੀਏ ਜਲੰਧਰ ਸੀਟ ਦੀ ਤਾਂ ਇਸ ਵਾਰੀ ਪੰਜ ਤਰਫਾ ਮੁਕਾਬਲਾ ਸੀ, ਕਿਉਂਕਿ ਦੋ ਹਜ਼ਾਰ ਉੱਨੀ ਤੱਕ ਅਸੀਂ ਦੇਖਦੇ ਸੀਗੇ ਕਿ ਅਕਾਲੀ ਵਰਸਸ ਕਾਂਗਰਸ ਹੁੰਦਾ ਸੀ ਤਾਂ ਕਾਂਗਰਸ ਦਾ ਗੜ੍ਹ ਮੰਨਿਆ ਜਾਂਦਾ ਸੀਗਾ, ਲੇਕਿਨ ਇਸ ਵਾਰੀ ਜਿਹੜੇ ਕੀ ਹੈ ਪੰਜ ਤਰਫਾ ਮੁਕਾਬਲਾ ਹੈ। ਦੂਜੇ ਪਾਸੇ ਸਿਕਿਉਰਿਟੀ ਦੇ ਜਿਹੜੇ ਕਿ ਪੁਖਤਾ ਇੰਤਜ਼ਾਮ ਕੀਤੇ ਹੋਏ ਆ, ਕਿਸੇ ਵੀ ਵਿਅਕਤੀ ਨੂੰ ਬਿਨਾਂ ਇਜਾਜ਼ਤ ਤੋਂ ਅੰਦਰ ਜਾਣ ਦੀ ਜਿਹੜੀ ਕਿ ਪਰਮਿਸ਼ਨ ਨਹੀਂ ਹੈਗੀ। ਉਸ ਤੋਂ ਇਲਾਵਾ ਦੇਖ ਸਕਦੇ ਹੋ ਕਿ ਅਧਿਕਾਰੀ ਜਿਹੜਾ ਕੀ ਹੈ ਮੌਜੂਦ ਹੈ, ਹਰ ਕਿਸੇ ਨੂੰ ਪੁੱਛਗਿੱਛ ਕਰਨ ਤੋਂ ਬਾਅਦ ਹੀ ਅੰਦਰ ਬਾਹਰ ਜਿਹੜਾ ਕਿ ਜਾਣ ਦਿੱਤਾ ਜਾ ਰਿਹਾ। ਉਸ ਤੋਂ ਇਲਾਵਾ ਕੋਈ ਵੀ ਵਿਅਕਤੀ ਬਿਨਾਂ ਪਰਮਿਸ਼ਨ ਦੇ ਨਾ ਹੀ ਅੰਦਰ ਆ ਸਕਦਾ ਤੇ ਨਾ ਹੀ ਜਿਹੜਾ ਕੀ ਹੈ ਬਾਹਰ ਜਾ ਸਕਦਾ। ਦੂਜੇ ਪਾਸੇ ਟੈਂਟ ਲੱਗਣੇ ਜਿਹੜੇ ਕਿ ਸ਼ੁਰੂ ਹੋ ਚੁੱਕੇ ਹੋਏ ਹੈ ਤਾਂ ਕਿ ਗਰਮੀ ਤੋਂ ਵੱਧ ਤੋਂ ਵੱਧ ਬਚਾਅ ਰਵੇ, ਕਿ ਗਰਮੀ ਦਾ ਟੈਂਪਰੇਚਰ ਚਾਲੀ ਡਿਗਰੀ ਤੋਂ ਉੱਪਰ ਜਾ ਰਿਹਾ ਹੈ ਤੇ ਆਪਣੀ ਸਿਹਤ ਦਾ ਜਿਹੜਾ ਕਿ ਸਾਰੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਧਿਆਨ ਰੱਖਿਆ ਜਾਵੇ। ਬਾਰ-ਬਾਰ ਕਿਹਾ ਜਾ ਰਿਹਾ ਕਿ ਖੁਦ ਨੂੰ ਹਾਈਡਰੇਟ ਰੱਖਿਆ ਜਾਵੇ, ਕਿਉਂਕਿ ਚਾਰ ਤਰੀਕ ਨੂੰ ਸਵੇਰ ਤੋਂ ਜਿਹੜੇ ਕੀ ਹੈ ਨਤੀਜੇ ਆਣੇ ਸ਼ੁਰੂ ਹੋ ਜਾਣੇ ਹੈ ਤੇ ਦੁਪਹਿਰ ਤੱਕ ਜਿਹੜੀ ਕਿ ਤਸਵੀਰ ਕਲੀਅਰ ਹੋ ਜੂਗੀ। ਕੈਮਰਾਮੈਨ ਰਾਜਨ ਦੇ ਨਾਲ ਮੈਂ ਰਾਘਵ ਜੈਨ The Summer News। ਸਤਿ ਸ਼੍ਰੀ ਅਕਾਲ, ਮੈਂ ਰਾਘਵ ਜੈਨ ਤੇ ਤੁਸੀਂ ਵੇਖ ਰਹੇ ਹੋ The Summer News। ਕਹਿ ਸਕਦੇ ਹੁਣ ਚਾਰ ਤਰੀਕ ਨੂੰ ਜਿਹੜੇ ਨਤੀਜੇ ਐਲਾਨੇ ਜਾਓਗੇ, ਜਿਸ ਨੂੰ ਲੈ ਕੇ ਤਿਆਰੀਆਂ ਜਿਹੜੀ ਕਿ ਕੀਤੀਆਂ ਗਈਆਂ। ਤਸਵੀਰਾਂ ਤੁਹਾਨੂੰ ਦਿਖਾ ਰਹੇ ਜਲੰਧਰ ਦੇ ਸਪੋਰਟਸ ਕਾਲਜ ਦੀ, ਜਿੱਥੇ ਕਿ ਵੱਖ-ਵੱਖ ਈਵੀਐਮ ਮਸ਼ੀਨਾਂ ਆਈ ਹੋਈਆਂ, ਵੱਖ-ਵੱਖ ਸੈਂਟਰ ਬਣਿਆ, ਕਿਉਂਕਿ ਜਲੰਧਰ ਵਿੱਚ ਨੌਂ ਹਲਕੇ ਹੈ ਤੇ ਉਸ ਹਿਸਾਬ ਨਾਲ ਜਿਹੜਾ ਕੀ ਹੈ ਇਹ ਚੀਜ਼ਾਂ ਡਿਵਾਈਡ ਕੀਤੀ ਗਈ ਹੈ, ਕਿਉਂਕਿ ਕੰਪੀਟੀਸ਼ਨ ਇਸ ਵਾਰੀ ਕਾਫੀ ਤਕੜਾ ਜਿਹੜਾ ਕਿ ਦੇਖਣ ਨੂੰ ਮਿਲਿਆ ਸੀਗਾ।
ਗੱਲ ਕਰੀਏ ਜਲੰਧਰ ਸੀਟ ਦੀ ਤਾਂ ਇਸ ਵਾਰੀ ਪੰਜ ਤਰਫਾ ਮੁਕਾਬਲਾ ਸੀ, ਕਿਉਂਕਿ ਦੋ ਹਜ਼ਾਰ ਉੱਨੀ ਤੱਕ ਅਸੀਂ ਦੇਖਦੇ ਸੀਗੇ ਕਿ ਅਕਾਲੀ ਵਰਸਿਸ ਕਾਂਗਰਸ ਹੁੰਦਾ ਸੀ ਤਾਂ ਕਾਂਗਰਸ ਦਾ ਗੜ੍ਹ ਮੰਨਿਆ ਜਾਂਦਾ ਸੀਗਾ, ਲੇਕਿਨ ਇਸ ਵਾਰੀ ਜਿਹੜੇ ਕੀ ਹੈ ਪੰਜ ਤਰਫਾ ਮੁਕਾਬਲਾ ਹੈ। ਦੂਜੇ ਪਾਸੇ ਸਿਕਿਉਰਿਟੀ ਦੇ ਜਿਹੜੇ ਕਿ ਪੁਖਤਾ ਇੰਤਜ਼ਾਮ ਕੀਤੇ ਹੋਏ ਆ, ਕਿਸੇ ਵੀ ਵਿਅਕਤੀ ਨੂੰ ਬਿਨਾਂ ਇਜਾਜ਼ਤ ਤੋਂ ਅੰਦਰ ਜਾਣ ਦੀ ਜਿਹੜੀ ਕਿ ਪਰਮਿਸ਼ਨ ਨਹੀਂ ਹੈਗੀ। ਉਸ ਤੋਂ ਇਲਾਵਾ ਦੇਖ ਸਕਦੇ ਹੋ ਕਿ ਅਧਿਕਾਰੀ ਜਿਹੜਾ ਕੀ ਹੈ ਮੌਜੂਦ ਹੈ, ਹਰ ਕਿਸੇ ਨੂੰ ਪੁੱਛਗਿੱਛ ਕਰਨ ਤੋਂ ਬਾਅਦ ਹੀ ਅੰਦਰ ਬਾਹਰ ਜਿਹੜਾ ਕਿ ਜਾਣ ਦਿੱਤਾ ਜਾ ਰਿਹਾ। ਉਸ ਤੋਂ ਇਲਾਵਾ ਕੋਈ ਵੀ ਵਿਅਕਤੀ ਬਿਨਾਂ ਪਰਮਿਸ਼ਨ ਦੇ ਨਾ ਹੀ ਅੰਦਰ ਆ ਸਕਦਾ ਤੇ ਨਾ ਹੀ ਜਿਹੜਾ ਕੀ ਹੈ ਬਾਹਰ ਜਾ ਸਕਦਾ। ਦੂਜੇ ਪਾਸੇ ਟੈਂਟ ਲੱਗਣੇ ਜਿਹੜੇ ਕਿ ਸ਼ੁਰੂ ਹੋ ਚੁੱਕੇ ਹੋਏ ਹੈ ਤਾਂ ਕਿ ਗਰਮੀ ਤੋਂ ਵੱਧ ਤੋਂ ਵੱਧ ਬਚਾਅ ਰਵੇ, ਕਿ ਗਰਮੀ ਦਾ ਟੈਂਪਰੇਚਰ ਚਾਲੀ ਡਿਗਰੀ ਤੋਂ ਉੱਪਰ ਜਾ ਰਿਹਾ ਹੈ ਤੇ ਆਪਣੀ ਸਿਹਤ ਦਾ ਜਿਹੜਾ ਕਿ ਸਾਰੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਧਿਆਨ ਰੱਖਿਆ ਜਾਵੇ। ਬਾਰ-ਬਾਰ ਕਿਹਾ ਜਾ ਰਿਹਾ ਕਿ ਖੁਦ ਨੂੰ ਹਾਈਡਰੇਟ ਰੱਖਿਆ ਜਾਵੇ, ਕਿਉਂਕਿ ਚਾਰ ਤਰੀਕ ਨੂੰ ਸਵੇਰ ਤੋਂ ਜਿਹੜੇ ਕੀ ਹੈ ਨਤੀਜੇ ਆਣੇ ਸ਼ੁਰੂ ਹੋ ਜਾਣੇ ਹੈ ਤੇ ਦੁਪਹਿਰ ਤੱਕ ਜਿਹੜੀ ਕਿ ਤਸਵੀਰ ਕਲੀਅਰ ਹੋ ਜੂਗੀ। ਕੈਮਰਾਮੈਨ ਰਾਜਨ ਦੇ ਨਾਲ ਮੈਂ ਰਾਘਵ ਜੈਨ ਦਾ summer news.